ਜਿਹੜਾ ਵਾ ਨਾ ਤਿਆਗ ਆਏ ਆ, ਅਸੀਂ ਬਣ ਗਏ ਆ ਢਿੱਡਲ ਬਾਬਾ, ਠੀਕ ਆ।
ਹਾਂਜੀ, ਨਹੀਂ ਮੈਂ ਨਹੀਂ
ਇਹ ਢਿੱਡ ਵੀ ਜਿਹੜਾ ਨਾ ਇਹ ਵੀ ਇਸ ਤਰ੍ਹਾਂ ਵਾ, ਉਹ ਪ੍ਰਮਾਤਮਾ ਰੋਟੀ ਦਿੰਦਾ ਤੇ ਮੈਂ ਖਾ ਲੈਣਾ।
ਸੰਤ ਜੀ ਉੱਥੇ
ਰੋਟੀ ਖਾਣੀ ਗੱਲ ਕਰ, ਮੰਗਾਵਾਂ ਹੁਣੇ ਬਾਬਾ ਜੀ ਕੋਲ ਰੋਟੀਆਂ ਮੈਂ।
ਬਾਬਾ ਜੀ ਕੁਛ ਨਹੀਂ ਖਾਣਾ, ਤੁਹਾਡੇ ਤੁਹਾਡੇ ਦਰਸ਼ਨ ਦੁੱਧ ਵਰਗੇ ਸਭ ਕੁਝ। ਫਿਰ ਤੁਸੀਂ ਨਾ ਮੇਰੇ ਨਾਲ ਚਲੋ, ਉੱਥੇ ਐ ਸ਼ਾਂਤੀ ਆ ਫੁੱਲ, ਰਮਾਨ ਨਾਲ ਬਹਿ ਕੇ ਗੱਲਬਾਤ ਕਰਾਂਗੇ। ਇੱਥੇ ਪਹਾੜੇ ਬਾਬਾ ਜੀ ਆਪਾਂ ਕਿੱਥੇ ਬੈਠੇ ਆ ਜੰਗਲ ਬਾਨ ਚ।
ਉਹ ਕਾਲਾ ਸਵਾਹ ਵਰਗਾ ਤੂੰ ਹੋਇਆ, ਕਾਲਾ ਸਵਾਹ ਵਰਗਾ ਮੈਂ ਹੋਇਆ, ਤੇ ਦੁੱਧ ਵਰਗੇ ਕਿੱਥੋਂ ਆ ਗਏ ਓਏ?
ਉਹ ਬਾਬਾ ਜੀ ਇੱਕ ਗੱਲ ਤੁਹਾਨੂੰ ਗੱਲ ਕੀਤੀ ਆ ਨਾਲ ਫਿਰ ਤੁਸੀਂ
ਉਹ ਨਹੀਂ ਨਹੀਂ, ਬਾਬੇ ਕਿਤੇ ਨਹੀਂ ਜਾਂਦੇ, ਤੇਰੇ ਵਰਗੇ ਦੇ ਹੱਥੋਂ ਬਾਬੇ ਕੁਝ ਨਹੀਂ ਖਾਂਦੇ।
ਨਹੀਂ ਬਾਬਾ ਬਾਬਾ ਜੀ ਹੁਣ ਆਪਾਂ ਚ- ਉਸਤਾਦ ਉਸਤਾਦ ਚੇਲੇ ਬਣ ਗਏ ਨਾ ਹੁਣ ਖਾਨ ਸਾਹਿਬ।
ਆ ਬੱਕਰੀ ਲੇਲੇ ਬਣ ਗਏ ਸਮਝ ਲਾ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ।
ਹੈਂ, ਉਹ ਜਾ ਭੱਜ ਜਾ, ਮੈਂ ਡੰਡਾ ਮਾਰ ਕੇ ਸਿਰ ਪਾੜ ਦੇਣਾ ਤੇਰਾ, ਜਾ ਚੱਲ ਜਾ, ਮੈਂ ਨਹੀਂ ਕਿਤੇ ਵੀ ਜਾਣਾ ਓਏ।
ਭਾਵੇਂ ਪੱਥਰ ਮਾਰਦਾ ਬਾਬਾ ਜੀ ਤੁਸੀਂ ਦੀ ਨਾਲ ਨਾਲ ਜਾਣਾ ਮੇਰੇ ਤੁਸੀਂ।
ਵੇਖੋ ਮੈਂ ਪਿਛਲੇ ਅੱਠ ਸੌ ਸਾਲ ਤੋਂ, ਮੈਂ ਹਜ਼ਾਰ ਸਾਲ ਹੀ ਕਹਿ ਦੋ, ਇਹਨਾਂ ਨੂੰ ਕਿਹੜਾ ਪਤਾ ਲੱਗ। ਉਹ ਪਿਛਲੇ ਮੈਂ ਇੱਕ ਹਜ਼ਾਰ ਸਾਲ ਤੋਂ ਐ ਪੱਥਰ ਦੇ ਭਗਤੀ ਤੇ ਬੈਠਾ ਹੈਂ, ਤੇ ਤੂੰ ਮੈਨੂੰ ਆ ਕੇ ਤੇ ਮੇਰੇ ਭਗਤੀ ਸਥਾਨ ਤੋਂ ਠਾਲਣ ਡਿਆ ਹੁਣ ਓਏ।
ਉਹ ਬਾਬਾ ਜੀ ਹੁਣ ਆਪਾਂ ਦੋਨੇ ਇੱਕੋ ਜਿੱਕੇ ਹੈਗੇ ਆ, ਤੁਸੀਂ ਘਰੋਂ ਦੁਖੀ ਤੇ ਮੈਂ ਵੀ ਦੁਖੀ।
ਓਏ ਇਹ ਢਿੱਡ ਐਵੇਂ ਨਹੀਂ ਵਧਾਇਆ,
ਲੰਗਰ ਖਾ ਕੇ ਉਹਦਾ ਉਹਦਾ ਨਹੀਂ ਬੰਦਾ ਇੱਥੇ। ਹਾਂਜੀ ਹਾਂਜੀ ਹਾਂਜੀ।
ਇਹ ਪੱਥਰ ਖਾਦੇ ਆ ਫੇਰ ਵਧਿਆ ਵਾ।
ਪੱਥਰ ਬਾਬਾ ਜੀ
ਪੱਥਰ ਮੈਂ ਇਸ ਤਰ੍ਹਾਂ ਹੀ ਚੱਬ ਜਾਣਾ ਐ ਕਰਕੇ ਹੀ।
ਯਾਰ ਬਾਬਾ ਜੀ ਕੀ ਆ ਉੱਥੇ ਕੋ ਕਹਿੰਦੇ ਜਦੋਂ ਚੇਲੇ ਕਹਿਣ ਸ- ਸੰਤਾਂ ਨੂੰ ਮੰਨ ਲਈ ਹੁੰਦੀ ਬਾਬਾ ਜੀ ਇੱਕ ਚਲੋ
ਚੱਲ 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 ਖਰਬੂਜੇ ਦੀ ਵੇਲ ਵਾਲਿਆ।
ਆ ਬਾਬਾ ਜੀ ਤੁਹਾਡੇ ਸਥਾਨ ਨੂੰ ਨਮਸਕਾਰ ਕਰ ਦਈਏ। ਜੈ ਹੋ ਬਾਬੇ ਸੰਤ। ਆ ਬਾਬਾ ਜੀ ਆਇਓ।
ਓਏ ਮੈਨੂੰ ਆਪਣੀ ਥਾਂ ਕੀ ਲੈਣ ਦੇ ਪਹਿਲਾਂ ਓਏ।
ਹਾਂ ਕਿਲੋ ਕਿਲੋ ਲੋ ਕੀ
ਆਹੋ, ਇਹ ਨਾ ਹੋਏ ਕੋਈ ਇੱਥੇ ਆ ਕੇ ਤੇ ਹੋਰ ਕੋਈ ਆ ਕੇ ਤੇ ਮੇਰੇ ਭਗਤੀ ਸਥਾਨ ਤੇ ਬੈਠ ਜਾਵੇ।
ਇਹ ਮੈਂ ਹੀ ਬਹਿਣਾ ਦੋ ਹੋਰ ਸਾਲਾਂ ਨੂੰ ਘਬਰਾਣਾ, ਮੈਂ ਹੀ ਬਹਿਣਾ ਇੱਥੇ। ਇਹ ਸਾਡਾ ਕਬਜ਼ਾ ਹੋਣਾ ਬਾਬਾ ਮੈਨੂੰ।
ਹਾਂ ਹਾਰੇ ਮਾਰੇ ਤਾਰੇ, ਚਾਰ ਚਫੇਰੇ ਵੱਜ ਜੋ ਘੇਰਾ, ਕੋਈ ਇੱਥੇ ਪੈਰ ਵੀ ਨਾ ਮਾਰੇ।
ਆ ਜਾਓ
ਓਮ ਸ਼ਾਂਤਰੂ ਸਵਾਹਾ।
ਬਾਬਾ ਇਹ ਗੋਗਲਾ ਅੱਗਣਾ ਪਏ ਕੋ ਇੱਥੇ
ਚੱਲ ਓਏ
ਆ ਤੁਹਾਨੂੰ ਤੁਹਾਨੂੰ ਆਪਣੇ ਇਲਾਕੇ ਖੜਦਾ ਮੈਂ ਸੰਤ ਜੀ।
ਟਿੰਡੇ ਦੀ ਵੇਲ ਵਾਲਿਆ।
ਆ ਬਾਬਾ ਜੀ ਆਓ।
ਓਏ ਇਲਾਕੇ ਕੁੱਤਿਆਂ ਦੇ ਹੁੰਦੇ ਆ ਓਏ, ਸੰਤਾਂ ਦਾ ਤੇ ਸ਼ੇਰਾਂ ਦਾ ਕੋਈ ਇਲਾਕਾ ਨਹੀਂ ਹੁੰਦਾ।
ਅੱਛਾ ਆਪਣੇ ਟਿਕਾਣੇ ਬਾਬਾ ਜੀ, ਆਪਣੇ ਡੇ- ਡੇਰਾ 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 ਬਾਬਾ ਜੀ ਦੇ ਆ ਵੇਖ ਲਓ ਬਾਬਾ ਜੀ, ਤੁਹਾਡੇ ਤੀ ਛੱਟਾ ਮਾਰਿਆ ਫੁੱਲ ਹੋ ਕੇ ਪਏ ਵੇਖ ਲਓ
ਹਾਂ ਟਿਕਾਣਾ ਕਹਿ ਦੇ। ਹਾਂ ਓਏ ਅਸੀਂ ਤੇ ਬੜੀਆਂ ਬੜੀਆਂ ਤਗੜੀਆਂ ਕਰਾਮਾਤਾਂ ਕੀਤੀਆਂ ਨੇ।
ਫੁੱਲ ਐ। ਹਾਂਜੀ ਹਾਂਜੀ ਬਾਬਾ ਜੀ ਆਜੋ।
ਉਹ ਐ ਟਾਈਮ ਤੈਨੂੰ ਪਤਾ ਪ੍ਰਧਾਨ ਮੰਤਰੀ ਕੌਣ ਆ? ਜਾਰਜ ਬੁਸ਼ ਆ।
ਅੱਛਾ ਅੱਛਾ, ਉਹ ਵੀ ਛੜਾ ਜਾਂਦਾ।
ਉਹਨੂੰ ਮੈਂ ਬਣਾਇਆ ਜਾਰਜ ਬੁਸ਼ ਨੂੰ ਵੀ ਪ੍ਰਧਾਨ ਮੰਤਰੀ।
ਹਾਂਜੀ ਹਾਂਜੀ ਆਇਓ ਬਾਬਾ ਜੀ ਆਇਓ।
ਆਹੋ ਆ ਭਗਵੰਤ ਮਾਨ ਆ ਜਿਹੜਾ ਪੰਜਾਬ 'ਚ ਆ।
ਉਹ ਜ- ਜਿਹਨੇ ਹੁਣ ਚ ਵਿਆਹ ਕਰਾਇਆ। ਅੱਛਾ ਅੱਛਾ, ਆਮ ਪਾਰਟੀ ਵਾਲਾ।
ਆਹੋ ਓਏ ਓਏ ਆਮ ਊਮ ਕੋਈ ਨਹੀਂ ਹੈਗਾ, ਉਹ ਬੜਾ ਖਾਸ ਬੰਦਾ ਵਾ।
ਹਾਂਜੀ ਹਾਂਜੀ।
ਉਹਨੂੰ ਖਾਸ ਬਣਾਉਣ ਵਾਲਾ ਕੌਣ?
ਤੁਸੀਂ ਬਾਬਾ ਜੀ ਤੁਸੀਂ ਹੁਣ
ਬਾਬਾ ਢਿੱਡਲਨਾਥ ਹੀ ਆ, ਬਾਬਾ ਢਿੱਡਲਨਾਥ, ਸਮਝਿਆ? ਇਹ ਢਿੱਡ ਐਵੇਂ ਨਹੀਂ ਵਧੀਆ, ਬਾਬਾ ਢਿੱਡਲਨਾਥ ਹੀ ਆ ਸਾਰਾ ਕੁਝ ਕਰਨ ਵਾਲਾ।
ਆਏ ਬਾਬਾ ਜੀ ਆਏ ਆਏ ਬਾਬਾ ਢਿੱਡ ਦਾ ਜੀ ਆਇਓ ਆਇਓ। ਤੁਹਾਨੂੰ ਆਪਣੇ ਟਿਕਾਣੇ ਬਣਾਈਏ ਇੱਥੇ। ਇੱਕ ਕੱਡਾ ਦੀਆਂ ਨਜ਼ਾਰਾ ਤੁਸੀਂ ਐਵੇਂ ਪੱਥਰ ਤੇ ਬੈਠੇ ਤੁਸੀਂ।
ਓਏ ਗਾਂਹ ਨਹੀਂ ਜਾਣਾ, ਗਾੜੀ ਮੈਨੂੰ ਰਾਖਸ਼ ਦੇਣ ਡਏ ਆ, ਗਾਣਾ ਜਾ।
ਬਾਬਾ ਜੀ ਡਰ ਲੱਗਦਾ ਕਿ ਡਰ ਲੱਗਦਾ?
ਮੈਨੂੰ ਤੇ ਕੋਈ ਡਰ ਨਹੀਂ ਲੱਗਣਾ, ਇਹ ਨਾ ਹੋਏ ਕਦੇ ਤੈਨੂੰ ਚੜੇਲਾਂ ਫੜ ਕੇ ਖਾ ਜਾਣ।
ਬਾਬਾ ਜੀ ਬੈਠੋ ਇੱਥੇ, ਇਹ ਐ ਨਜ਼ਾਰਾ ਥਾਂ ਦਾ।
ਯਾਰ ਬੱਚਾ ਤੇ ਬੜਾ ਸਿਆਣਾ ਲੱਗਦਾ ਵਾ।
ਬੈਠੋ ਬਾਬਾ ਬੈਠੋ।
ਹੈਂ, ਹਾਂ ਓ ਬੱਚਾ ਤੇ ਬਹੁਤ ਸਿਆਣਾ ਲੱਗਣ ਡਿਆ ਵਾ, ਜਿਹਨੇ ਇੰਨੀ ਵਧੀਆ ਜਗ੍ਹਾ ਲੱਭੀ ਆ, ਇੰਨਾ ਵਧੀਆ, ਇੰਨਾ ਮਾਨ ਸਤਿਕਾਰ ਕਰਨ ਡਿਆ ਵਾ।
ਹਾਂ, ਇਹ ਮਜ਼ਾ ਨਹੀਂ ਵੇਖਣਾ, ਐ ਧੁ ਨਾਲੇ ਧੁੱਪ ਲਾਦੀ, ਨਾਲੇ ਐ ਵਧੀਆ ਲੋਕੇਸ਼ਨ।
ਇਹ ਇਹੋ ਜਿਹੇ ਕੁੱਤੇ ਚੇਲੇ ਬਣਾਉਣੇ ਹੀ ਪੈਣੇ ਆ, ਫਿਰ ਬਣਾ ਹੀ ਲੈਂਦੇ ਆ।
ਕੋਈ ਗੱਲ ਹੀ ਅਸੀਂ ਤੈਨੂੰ ਵੱਢ ਕੇ ਤੈਨੂੰ ਕਰਨਾ ਘਬਰਾਣਾ। ਬਾਬੇ ਕਹਿ ਕਹਿ ਜਿਹਾ ਲੱਗਾ ਟਿਕਾਣਾ ਆਪਣਾ।
ਸਾਨੂੰ ਸਾਨੂੰ ਵੀ ਪਖੰਡੀ ਸਾਧ ਕਿੰਨੇ ਕਹਿਣਾ ਵਾ ਪੁੱਤ, ਜੇ ਤੈਨੂੰ ਵੇਚ ਕੇ ਨਾ ਖਾਧਾ ਤੇ।
ਹੂੰ ਸਾਨੂੰ ਕਈ ਵੇਚ ਕੇ ਖਾ ਗਏ। ਬਾਬਾ ਜੀ ਹੁਣ ਮੇਰੇ ਨਾਲ ਇੱਕ ਬੇਨਤੀ, ਹੁਣ ਆਪਣਾ ਨਵੇਂ ਅੱਡੇ ਤੇ ਆ ਗਏ ਆਪਾਂ ਨੂੰ।
ਓਏ ਕਿਹੜੇ ਅੱਡੇ ਤੇ ਅੱਡੇ ਤੇ ਤੂੰ ਇੱਥੇ ਸਮੋਸੇ ਵੇਚਣ ਡਿਆ?
ਉਹ ਉਹ ਡੇਰੇ ਬਾਬਾ ਡੇਰਾ ਤੁਹਾਡਾ
ਹੁਣ ਤੈਨੂੰ ਮੈਂ ਇੱਥੇ ਵੀਰਾ ਸਮੋਸੇ ਵਾਲਾ ਨਾ ਲਿਆਦਾ
ਦੱਸੋ ਬਾਬਾ ਜੀ, ਆਪਾਂ ਇੱਥੇ ਸਵਿਗੀ ਵਾਲੇ ਬਣਾ ਗਾ ਲਾਂਗੇ। ਇੱਧਰ ਕਿਹੋ ਜਿਹਾ ਲੱਗਾ ਤੁਹਾਨੂੰ ਟਿਕਾਣਾ ਬਾਬਾ ਜੀ?
ਤੇ ਆ ਤੇਰੇ ਵਰਗੇ ਪਿਆਰੇ ਚੇਲੇ ਨੂੰ ਕਹਿੰਦੇ ਸਵੀਟੀ।
ਅੱਛਾ ਨਹੀਂ, ਹਾਂ ਹਾਏ ਬਾਬਾ ਜੀ, ਇਹੋ ਜਿਹੀ ਗੱਲ ਕਰਨੀ ਹੈ।
ਆਹੋ, ਅੱਜ ਕੱਲ੍ਹ ਸਵੀਟੀਆਂ ਨੇ ਬਹੁਤ ਗੰਦ ਪਾਇਆ ਹੋਇਆ ਵਾ, ਕਦੀ ਕਿਤੇ ਰੈਲੀਆਂ ਕਰਦੀਆਂ ਤੇ ਕਦੀ ਕਿਤੇ ਰੈਲੀਆਂ ਕਰਦੀਆਂ ਨੇ।
ਅੱਛਾ ਅੱਛਾ ਮੇਰੀ ਗੱਲ ਸੁਣੋ ਬਾਬਾ ਜੀ ਤੁਹਾਨੂੰ। ਅੱਛਾ ਅੱਛਾ ਬਾਬਾ ਜੀ ਮੇਰੀ ਗੱਲ ਸੁਣੋ, ਡੇਰਾ ਤੁਹਾਨੂੰ ਕਿਹੋ ਜਿਹਾ ਲੱਗਾ?
ਉਹ ਡੇਰਾ ਬਹੁਤ ਵਧੀਆ ਬੱਚਾ, ਆ ਆਨੰਦ ਆ ਗਿਆ, ਆਨੰਦ ਆ ਗਿਆ।
ਆਨੰਦ।
ਸੂਰਜ ਮਾਮਾ ਤੂੰ ਕਿੱਥੇ ਕੁ ਛਾ ਗਿਆ?
ਅੱਛਾ ਬਾਬਾ ਜੀ ਹੁਣ ਨਾ ਐ ਕਰੀ, ਕੋਲਡ ਡਰਿੰਕ ਪੀ, ਪਾਣੀ ਦੀ ਪੀ ਤੇ ਕੋਲਡ ਡਰਿੰਕ ਪੀ ਆਪਾਂ ਨੇ।
ਓਏ
ਬਾਬਾ ਜੀ ਦੋਨੋਂ ਇਕੱਠੇ ਰਹਿਣਾ ਬਹਿਣਾ, ਫਿਰ ਕਾਹਦੀ ਗੱਲ ਆਪਣੀ।
ਉਹ ਸਿਆਣੇ ਆਂਦੇ ਨਾ, ਬਾਂਦਰ ਨੂੰ ਕੇਲਾ ਲਓ ਤੇ ਉਹ ਗੁੱਛਾ ਹੀ ਲਾਉਣ ਨੂੰ ਫਿਰਦਾ ਵਾ। ਉਹੀ ਹਿਸਾਬ ਤੂੰ ਆ ਵੀ ਉਂਗਲੀ ਫੜਾਓ ਤੇ ਹੱਥ ਹੀ ਵੱਢਣ ਨੂੰ ਫਿਰਨ ਡਿਆ ਓਏ।
ਇਹ ਘਬਰਾਣਾ ਬੜਾ ਕੋ ਵੱਢਣਾ ਤੇਰਾ ਬਾਬਾ, ਇਹ ਘਬਰਾ
ਹੁਣ ਤੈਨੂੰ ਮੈਂ ਇੱਥੇ ਜੰਗਲਾਂ 'ਚ ਕਿੱਥੋਂ ਮੈਂ ਤੈਨੂੰ ਮੈਂ ਲਿਆ ਦੇਵਾਂ ਕੋਲਡ ਡਰਿੰਕਾਂ?
ਬਾਬਾ ਜੀ।
ਮੈਂ ਇੱਥੇ ਕੋਈ ਫੈਕਟਰੀ ਲਾਈ ਕੋਕਾ ਕੋਲਾ ਵਾਲਿਆਂ ਦੀ?
ਬਾਬਾ ਸ਼ੂੰ ਸ਼ਰਾਕਾ ਕਰੋ ਨਾ, ਜਿੱਦਾਂ ਅੱਗੇ ਕਰਦੇ ਤੁਸੀਂ ਸ਼ੂੰ ਸ਼ਰਾਕਾ ਕਰ ਦਿੰਦੇ ਤੁਸੀਂ।
ਕਿਹੜਾ ਸੂਹ ਚੜਾਕਾ ਪਾ ਦੂੰ ਤੇਰਾ ਪਟਾਕਾ।
ਮੈਂ ਕਹਿੰਦਾ ਬਾਬਾ ਅੱਗੇ ਕਾਕਾ ਤੂੰ ਮਾਰ ਸ਼ੂੰ ਸ਼ਰਾਕਾ ਤੇ ਕਰ ਕੋਲ ਤੇ ਹੀਲਾ ਬੜੀ ਪਾਵਰ।
ਉਹ ਮੈਂ ਤੇਰੇ ਡੰਡਾ ਮਾਰ ਕੇ ਤੇ ਕਰ ਦੇਣੀ ਤੈਨੂੰ ਮੈਂ ਨੀਲਾ।
ਬਾਬਾ ਜੀ ਭਾਵੇਂ ਡੰਡਾ ਮਾਰੋ ਭਾਵੇਂ ਫੰਡਾ ਮਾਰੋ, ਹੁਣ ਤੁਸੀਂ ਆਪਣੇ ਅੱਗੇ ਕਬਜ਼ੇ ਸਾਡੇ ਡੇਰੇ ਬਣ ਗਏ ਤੁਹਾਡੇ ਦਾਸ ਹੁਣ। ਹੁਣ ਤੇ ਹੁਣ ਤੇ ਕਿਤੇ ਨੀ ਜਾ ਸਕਦੇ।
ਤੇ ਕਿਹੜੀਆਂ ਚੀਜ਼ਾਂ ਨੂੰ ਮੰਗਣ ਡਿਆ ਬੱਚਾ, ਮੈਂ ਤੈਨੂੰ ਕਿੱਥੇ ਇੱਥੋਂ ਪੱਥਰਾਂ ਚੋਂ ਪੈਦਾ ਕਰ ਦੇਵਾਂ, ਮੈਨੂੰ ਦੱਸ
ਬਾਬਾ ਜੀ ਆਪਣਾ ਡੇਰਾ ਛੱਡਿਆ ਖਾਇਆ ਨਜ਼ਾਰਾ, ਇੱਥੇ ਕਿੱਡੀ ਸੋਹਣੀ ਹਵਾ ਆਵੇ, ਠੰਡੀ ਹਵਾਵਾਂ, ਉੱਥੇ ਕਿੱਥੇ ਪੱਥਰ ਤੇ ਬੈਠੇ ਹੋ ਆ ਥੱਕ ਨਾ, ਸੌਫਟ ਜਗ੍ਹਾ ਵੇ ਹਰਿਆ ਹਵਾ, ਉੱਥੇ ਹਵਾ ਵਗਦੀ, ਇੱਥੇ ਕਿੱਡੀ ਹਵਾ ਹਰਿਆਲੀ ਵੇ, ਪੰ ਹਵਾਵਾਂ ਠੰਡੀਆਂ ਚੱਲਣ ਡੀਆਂ, ਪਾਣੀ ਔਰ ਝੀਲਾਂ ਚੱਲਣ ਡੀਆਂ।
ਯਾਰ। ਪਰ
ਵੇਖੋ ਬਾਬਾ ਜੀ ਕਿਆ ਬਾਤ ਹੈ, ਇੱਥੇ ਰੌਣਕ ਮੇਲਾ, ਕੋਈ ਸ਼ਾਂਤੀ ਆ, ਕੋਈ ਜਾਨਵਰ ਸ਼ਾਨ ਲਾਗੇ ਫੁੱਲ ਲੱਗੇ, ਉੱਥੇ ਕੀ ਤੁਹਾਡੇ ਕੀ ਪੱਥਰ। ਵੇਖੋ ਬਾਬੇ ਕਿੱਡੇ ਸੋਹਣੇ ਫੁੱਲ ਲੱਗੇ ਆ, ਕਿੱਡੇ ਵੰਨ ਸੋਹਣੇ ਫੁੱਲ ਤੁਹਾਡੇ, ਸਮੈਲਾਂ ਮਾਰਨਗੇ ਲੱਗ ਲੱਗ ਵਿੱਚ ਝੀਲਾਂ ਵੱਜਣੀਆਂ ਵੱਜਣੀਆਂ, ਠੰਡੀਆਂ ਹਵਾਵਾਂ। ਤੁਸੀਂ ਬਾਬੇ ਤੁਹਾਡੇ ਤੁਹਾਨੂੰ ਪਰੇਸ਼ਾਨ ਕਰਨਾ ਤੁਸੀਂ ਮੈਂ
ਉਹ ਬਸ ਉਹ ਬਸ ਉਹ ਗੋਡੇ ਅੱਗੇ ਮੇਰੇ ਦੁਖਦੇ ਆ, ਮੈਂ ਤੇ ਅੱਗੇ ਪਲੇਟ ਪਵਾਈ ਆ ਇਹਦੇ 'ਚ।
ਨਹੀਂ ਬਾ ਪਲੇਟਾਂ ਪਾਈਆਂ ਕੋਈ ਰੋਟੀ ਇੱਥੇ ਖਾਂਦੇ ਬਾਬੇ ਤੁਸੀਂ?
ਓਏ ਕੰਜਰ ਤੇ ਆ, ਉਹ ਪਲੇਟ ਨਹੀਂ ਰੋਟੀ ਵਾਲੀ, ਇਹ ਉਹ ਪਲੇਟ ਹੁੰਦੀ ਜਿਹੜੀ ਲੱਤ 'ਚ ਸਰੀਆ ਪਾਉਂਦੇ ਆ ਡਾਕਟਰ।
ਹਾਂ ਅੱਛਾ ਅੱਛਾ ਅੱਛਾ।
ਆਹੋ, ਬਾਬੇ ਦੇ ਆਪ ਡਿਫਾਲਟਰ ਆ, ਤੈਨੂੰ ਕੀ ਪਤਾ।
ਓਹੋ ਹੋ ਬਾਬਾ ਜੀ ਇੱਕ ਮਿੰਟ, ਫਿਰ ਇੱਕ ਮਿੰਟ ਮੇਰੀ ਗੱਲ ਸੁਣੋ।
ਇਹ ਆਪਣਾ ਕੀ ਨਾਮ ਦੇ ਆ ਤੁਹਾਡਾ, ਅੱਗੇ ਨਾਮ ਮੈਂ ਸੁਣਿਆ ਤੁਹਾਡਾ ਮੈਂ।
ਉਹ ਚੱਲ ਸੁਣਾ ਦਾਂਗੇ ਨਾਮ। ਮੈਂ ਵੀ ਆਖਣ ਡਿਆ ਡੇਰੇ ਦੇ ਪਤਾ ਨਹੀਂ ਕਿਉਂ ਲਿਆ ਮੈਨੂੰ ਨਵਾਂ ਡੇਰਾ ਕਿਉਂ ਬਣਾ ਕੇ ਦੇਣ ਡਿਆ ਵਾ। ਇਹਨੇ ਕੋਲਡ ਡਰਿੰਕ ਪੀਣੀ ਸੀ। ਹੈਂ, ਪਾਥੀ ਦੇ ਜਿਸ ਤਰ੍ਹਾਂ ਪਾਥੀ ਤੇ ਕਾਂ ਤੁਰਦਾ ਨਾ, ਉਸ ਤਰ੍ਹਾਂ ਹੀ ਇਹ ਵੀ ਰਿਹਾ ਵਾ ਅੱਜ ਕਰਨ। ਇਹ ਵੀ ਨਾ ਬਾਂਦਰ ਵਾਂਗੂ ਲਾਲਚ ਕਰੀ ਜਾਂਦਾ। ਚੱਲ ਕੋਈ ਗੱਲ ਨਹੀਂ, ਫੇਰ ਵੀ ਆਪਣਾ ਚੇਲਾ ਵਾ ਉਹ, ਮੈਂ ਬੱਕਰੀ ਤੇ ਲੇਲਾ ਵਾ, ਕੋਈ ਗੱਲ ਨਹੀਂ।
ਹਾਂਜੀ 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 ਬਾਬਾ ਜੀ, ਬਾਬਾ ਪਹਿਲਾਂ ਬਾਬਾ ਜੀ ਮੇਰੀ ਗੱਲ, ਬਾਬਾ ਜੀ ਵੇਖ ਲਓ ਤੁਸੀਂ ਮੇਰੇ ਨਾਲ ਕਿੰਨੀ ਮਾੜੀ ਕੀਤੀ।
ਪਿਆ ਹੀ ਦਿੰਦੇ ਇਹਨੂੰ ਕੋਲਡ ਡਰਿੰਕ। ਅੱਖਾਂ ਮੀਟ ਕੇ ਬਹਿ ਜਾ ਓਏ।
ਤੁਸੀਂ ਉੱਥੇ ਅੱਖਾਂ ਬੰਦ ਕਰਾ ਕੇ ਤੁਸੀਂ ਆਪ ਉੱਧਰ
ਉਹ ਬੱਚਾ ਮੈਂ ਆਸਣ ਤੇ ਬੈਠਾ ਹਾਂ ਓਏ, ਮੈਂ ਆਸਣ ਤੇ ਬੈਠਾ ਹਾਂ। ਮੈਂ ਤੈਨੂੰ ਕੋਈ ਛੱਡਿਆ ਥੋੜਾ, ਤੂੰ ਮੇਰਾ ਚੇਲਾ ਨਾ। ਨਾ ਮੈਂ ਡੇਰਾ ਇਹ ਛੱਡਿਆ, ਨਾ ਉਹ ਛੱਡਿਆ, ਕੋਈ ਡੇਰਾ ਨਹੀਂ ਛੱਡਿਆ ਸੀ।
ਤੁਸੀਂ ਨਵੇਂ ਡੇਰੇ ਬਹਿ ਗਏ ਆਣਗੇ ਬਾਬਾ ਜੀ, ਤੁਹਾਨੂੰ ਖਤਰਾ ਪੈ ਗਿਆ।
ਉਹ ਡੇਰਾ, ਉਹ ਇਹ ਡੇਰਾ ਨਹੀਂ, ਇਹ ਤੇ ਸਾਡੇ ਟਹਿਲਣ ਵਾਸਤੇ ਜਗ੍ਹਾ ਬਣਾਈ ਆ ਪ੍ਰਮਾਤਮਾ ਨੇ।
ਅੱਛਾ ਪਾਰ ਅੱਛਾ ਪਾਰਕਿੰਗ ਆਪਣੀ, ਠੀਕ ਹੈ।
ਆ ਪਾਰਕਿੰਗ ਆ ਪਿੱਛੇ, ਝੀਲਾਂ ਵੇਖ ਕਿੰਨੀਆਂ ਸੋਹਣੀਆਂ ਯਾਰ।
ਅੱਛਾ ਬਾਬਾ ਜੀ, ਤੁਸੀਂ ਗੱਲ ਕਰਨ ਦੇ, ਤੁਸੀਂ ਤੁਹਾਡੇ ਘਰ ਗੱਲ ਕਰਾ ਦਈਏ।
ਉਹ ਤੇਰੇ ਘਰ ਕੱਲ ਬੱਚਾ, ਮੈਂ ਉਹੋ ਹੀ ਕਹਿਣ ਡਿਆ ਵੀ ਤੂੰ ਆਪਣੇ ਘਰਦਿਆਂ ਨਾਲ ਇੱਕ ਵਾਰੀ ਰਾਬਤਾ ਕਰ ਲਾ, ਚਿੱਠੀ ਪੱਤਰ ਜੋ ਵੀ ਪੈਂਦਾ ਵਾ। ਆਖੇ ਤੇ ਤੈਨੂੰ ਹੁਣੇ ਹੀ ਸਰਕਾਰ ਤੋਂ ਸੈਟਲਾਈਟ ਮੰਗਾ ਦਈਏ, ਉਹਦੇ ਨਾਲ ਗੱਲ ਕਰਦਾ ਨਹੀਂ ਤੇ।
ਨਹੀਂ ਬਾਬਾ ਜੀ, ਉਹ ਹੁੰਦਾ ਨਾ ਇੱਕ ਨਾ ਕੀ ਹੁੰਦਾ, ਫੋਨ ਜਿਹਾ ਹੁੰਦਾ ਗੱਲ ਕਰਨ ਵਾਲਾ, ਨੰਬਰ ਮੈਨੂੰ ਘਰ ਦਾ ਯਾਦ ਆ ਆਪਣਾ ਮੈਂ।
ਖੂਨ, ਉਹ ਮੈਂ ਨਹੀਂ ਉਹ ਕਿਸੇ ਦਾ ਖੂਨ ਖਾਨ ਕਰਨਾ, ਖੂਨ ਖਾਨ ਦਾ ਨਾ ਮੈਨੂੰ ਆਖੀ।
ਉਹ ਬਾਬਾ ਜੀ ਫੋਨ ਹੁੰਦਾ, ਮੋਬਾਈਲ ਫੋਨ,
ਉਹ ਕਿਹੜਾ ਖੂਨ?
ਚਾਰ ਅੱਖਾਂ ਵਾਲਾ ਫੋਨ ਹੁੰਦਾ ਬਾਬਾ ਜੀ, ਮੋਬਾਈਲ ਬਾਬਾ ਜੀ, ਮੋਬਾਈਲ ਮੈਂ ਫੋਨ ਐ ਕਰਨ ਗੱਲ ਕਰਦੇ ਲਾ ਕੇ ਆਪ।
ਖੂਨ ਜਾਂ ਬੰਦੇ 'ਚ ਹੁੰਦਾ ਜਾਂ ਜਾਨਵਰ 'ਚ ਹੁੰਦਾ, ਖੂਨ ਤੇ ਕੋਈ ਹੁੰਦਾ ਹੀ ਨਹੀਂ। ਇਹ ਕਿਹੜੀ ਨਵੀਂ ਵਸਤੂ ਆ ਗਈ ਆ ਬੱਚਾ?
ਤੂੰ ਆਪਣੀ ਚੜੇਲ ਕੋ ਆਪੇ ਫੋਨ ਲਿਆਣਾ ਉਹਨੇ, ਉਹਨੇ ਫੋਨ।
ਰੁਕ, ਮੈਂ ਪਹਿਲਾਂ ਵੇਖ ਲੈਣ ਦੇ ਮੈਨੂੰ ਇਹ ਕਿਹੜੀ ਨਵੀਂ ਵਸਤੂ ਆ ਗਈ ਆ। ਆਰੇ ਮਾਰੇ ਤਾਰੇ, ਵਿਖਾ ਦੇ ਮੈਨੂੰ ਨਵੇਂ ਤਾਰੇ। ਕਿਹੜੀਆਂ ਕਿਹੜੀਆਂ ਚੀਜ਼ਾਂ ਨਵੀਆਂ ਆਈਆਂ ਨੇ ਮੈਨੂੰ ਵਿਖਾ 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 ਆ ਆ ਆ ਵਿਖਾ ਆ ਵਿਖਾ ਆ।
ਬਾਬਾ ਸਾਡੇ ਫੋਨ ਨੂੰ ਮਾਰੇ ਮਾਰੇ ਕੀ ਗੱਲ।
ਓ ਇਹਨੂੰ ਕਹਿੰਦੇ ਆ। ਉਹ ਇਹ 'ਚ ਤੇ ਫਿਲਮਾਂ ਵੀ ਆਉਂਦੀਆਂ ਵਾ, ਸਾਰਾ ਕੁਝ ਆਉਂਦਾ। ਮੰਗਾ ਹੀ ਦਿੰਦੇ, ਕੋਈ ਗੱਲ ਨਹੀਂ, ਮੰਗਾ ਦਿੰਦੇ ਹੁਣ।
ਬਾਬਾ ਆਪ ਲਾਲਚੀ ਹੋ ਗਿਆ ਜੀ, ਬਾਬਾ ਆਪ ਲਾਲਚੀ ਹੋ ਗਿਆ ਵੇ।
ਅੱਛਾ ਬੱਚਾ, ਤੈਨੂੰ ਉਹ ਹੁਣ ਉਹ ਫੋਨ ਚਾਹੀਦਾ
ਚਾਰ ਐਨਕਾਂ ਅੱਖਾਂ ਵਾਲਾ ਬਾਬਾ ਜੀ, ਲਾਲ ਕਵਰ ਹੋਵੇ ਤੇ ਪਿਆ ਹੋਵੇ,
ਚਾਰ ਅੱਖਾਂ ਵਾਲਾ? ਠੀਕ ਆ ਜੀ।
ਕੋਈ ਕਵਰ ਡੇ ਪਤਾ ਟੁੱਟ ਜਾਂਦਾ ਵਾ।
ਉਹ ਤੇਰੀਆਂ ਮੈਂ ਹੁਣ ਡਿਮਾਂਡਾਂ ਪੂਰੀਆਂ ਕਰਾਂ, ਮੈਂ ਇੱਥੇ ਇੱਕ ਹੱਟੀ ਤੇ ਬੈਠਾ।
ਹੱਟੀ ਉਹ ਕੀ ਬਾਬਾ ਜੀ? ਬਾਬਾ ਜੀ ਤੁਸੀਂ
ਉਹ ਤੂੰ ਵੀ ਖਾਧੀ ਚੱਟੀ ਤੇ ਮੈਂ ਵੀ ਖਾਧੀ ਚੱਟੀ, ਠੀਕ ਆ?
ਤੁਸੀਂ ਮਹਾਂਪੁਰਸ਼ ਆ,
ਲੁੱਟਿਆ ਸਾਨੂੰ ਹੱਟੀ।
ਉਹ ਤੁਸੀਂ ਮਹਾਂਪੁਰਸ਼ ਤੇ ਆਰਡਰ ਮਾਰਨਾ ਹੱਟੀ ਦਿੰਦੀ ਆਪੇ ਕੱਲ ਚਲ ਸੱਦੋ ਨਾ ਆਪੇ ਲਿਆਉਣਾ ਫੋਨ ਫਾਨ ਜੋ ਵੀ।
ਓਏ ਚੜੇਲ ਨੂੰ ਹੁਕਮ ਮੈਂ ਦੇਣਾ ਕਿ ਤੂੰ ਦੇਣਾ?
ਤੇ ਬਾਬਾ ਮੈਂ ਤੁਹਾਨੂੰ ਕੀ ਦੱਸਿਆ ਵਾ ਸੰਤ ਜੀ?
ਮੈਂ ਮੰਗਾ ਦੇਣਾ ਫਿਰ ਤੈਨੂੰ।
ਹਾਂ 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 ਹਾਂ
ਹੁਣ ਤੂੰ ਘਰੇ ਗੱਲ ਕਰਨੀ ਆ ਨਾ, ਪੁੱਛ ਲਾ ਉਹਨਾਂ ਨੂੰ ਵੀ ਮੈਂ ਚੇਲਾ ਪਵਾਂ ਕਿ ਨਾ ਪਵਾਂ।
ਬਾਬੇ ਫੋਨ ਤੋਂ ਗੱਲ ਏਦਾਂ ਮੂੰਹ ਨਾਲ ਹੀ ਪੁੱਛ ਲੂੰ ਮੈਂ।
ਉਹ ਭੱਜ ਭਰਾ ਜਾ, ਭੱਜ ਜਾ ਮੇਰੇ ਕੋਲੋਂ, ਲੱਥ ਜਾ, ਉਹ ਲੱਥ ਜਾ, ਮੈਨੂੰ ਕਿਤੇ ਰੱਬ ਦਾ ਨਾਂ ਲੈ ਲੈਣ ਦੇ।
ਬਾਬਾ ਨਾ ਤਾਂ ਫਿਲਮਾਂ ਦੇ ਮੈਂ ਸ਼ਦਾਈ ਤੇ ਮੇਰਾ ਨਾਮ ਹੀ ਹੈ ਨਹੀਂ ਸ਼ਬਦ ਨਹੀਂ, ਮੈਨੂੰ ਫੁੱਲਾ ਫੋਨ ਦਿਓ ਪਹਿਲਾਂ।
ਤੈਨੂੰ ਇੱਕ ਸ਼ਬਦ ਸਿਖਾਵਾਂ ਮੈਂ? ਅੱਛਾ, ਪਹਿਲਾਂ ਫੋਨ ਚਾਹੀਦਾ ਤੈਨੂੰ?
ਆਪੇ ਕੰਮ ਤੇਰੇ ਘਰ ਗੱਲ ਕਰਾਉਣੀ ਨਹੀਂ ਛੇੜਦਾ।
ਉਹ ਮੈਂ ਕਰਾ ਦਿੰਦਾ, ਓਏ ਕਰਵਾ ਦਿੰਦਾ, ਕਰਵਾ ਦਿੰਦਾ, ਕਰਵਾ ਦਿੰਦਾ।
ਕਾਲੀ ਚੜੇਲ, ਲਾਲ ਚੜੇਲ, ਕਰਦੇ ਹੂਣ ਫੂਨ ਫੂਨ ਮੂਨ ਸ਼ੂਨ ਟੂਨ। ਠਹਿਰ ਜਾ ਯਾਰ, ਬਾਬਿਆਂ ਦਾ ਨਾ ਸ਼ਸਤਰ ਟੁੱਟ ਗਿਆ ਵਾ ਤੇ ਸ਼ਸਤਰ ਮੈਨੂੰ ਜਰਾ ਕੁ ਦੂਜਾ ਫੜ ਲੈਣ ਦੇ ਫੇਰ ਕਰ।
ਮੈਂ ਕਿਹਾ ਮੇਲਾ
ਨਾ ਨਾ ਨਾ, ਅੱਖਾਂ ਤੂੰ ਖੁੱਲੀਆਂ ਰੱਖ, ਕੋਈ ਗੱਲ ਨਹੀਂ। ਫੇਰ ਸਿੱਖੇਗਾ ਕਿੱਦਾਂ ਬਾਬਿਆਂ ਕੋ? ਮੰਤਰ ਸਿੱਖਣੇ ਨਾ ਬਾਬਿਆਂ ਕੋ।
ਬਾਬੇ ਅੱਜ ਗ੍ਰੇਲ ਨਾਲ ਗ੍ਰੇਲ
ਉਹ ਮੈਂ ਤੇਰੇ ਮਾਰ ਦੇਣੀ ਚਪੇੜ, ਚੁੱਪ ਹੋ ਜਾ, ਸਿਰ ਬੜਾ ਖਾਨਾ ਤੂੰ।
ਬਾਬਾ ਜੀ ਆ ਗਲੇਲ ਖੇਡਦੇ ਐ ਕਰਕੇ।
ਉਹ ਤੂੰ ਫੋਨ ਚਾਹੀਦਾ ਕਿ ਨਹੀਂ ਚਾਹੀਦਾ?
ਹਾਂ ਚਾਹੀਦਾ ਚਾਹੀਦਾ ਤਦ ਕਹਿੰਦਾ ਮੈਨੂੰ ਅੱਖਾਂ ਮੀਟ ਲੈਂਦਾ, ਫਿਰ ਮੈਂ ਤਾਂ ਧਿਆਨ ਦੇ ਤੁਹਾਨੂੰ ਮਾਰ ਰਹਿਣਾ।
ਇਨ ਮਿਨ ਜਿੰਨ, ਲਾਲ ਚੜੇਲ ਕਾਲੀ ਚੜੇਲ, ਕਰਦੇ ਸਾਰਿਆਂ ਨੂੰ ਫੇਲ, ਅੱਖਾਂ ਕਰਾ ਦੇ ਬੰਦ ਤੇ ਲੁੱਟ ਕੇ ਲੈ ਆ ਜੰਜ। ਸਾਨੂੰ ਸੋਨਾ ਨਹੀਂ ਚਾਹੀਦਾ, ਚਾਂਦੀ ਨਹੀਂ ਚਾਹੀਦੀ, ਹੀਰੇ ਨਹੀਂ ਚਾਹੀਦੇ, ਮੋਤੀ ਨਹੀਂ ਚਾਹੀਦੇ। ਟੂਣ ਮੂਣ ਸ਼ੂਨ, ਲਿਆ ਦੇ ਇੱਕ ਚੌਂ ਅੱਖਾਂ ਵਾਲਾ ਫੋਨ, ਲਾਲ ਕਵਰ ਹੋਵੇ ਪਾਇਆ। ਆ ਲੈ ਓਏ, ਆ ਗਿਆ ਤੇਰਾ ਫੋਨ।
ਆ ਗਿਆ ਆ ਗਿਆ ਜੀ। ਆਹ ਬਾਬਾ ਫੋਨ ਤੇ ਵਾਕਿਆ ਹੀ ਉਹ ਤਾਂ ਗਿਆ ਹੋਈ।
ਹਾਂ, ਇਹ ਕਿਹੋ ਜਿਹਾ ਚੇਲਾ ਮੈਂ ਪਾ ਲਿਆ ਓਏ, ਸ਼ਕਤੀਆਂ ਹੀ ਬੜੀਆਂ ਲਵਾਉਂਦਾ ਮੇਰੀਆਂ ਤੇ।
ਆਹ ਬਾਬਾ ਕਿਆ ਵੇਖੋ, ਕਿਆ ਚੀਜ਼, ਚੈੱਕ ਕਰੋ, ਚੈੱਕ ਕਰੋ, ਕਿਆ ਗੱਲਬਾਤ ਹੈ ਇਹਦੇ ਚ।
ਓਏ ਇਹ ਕਿੱਦਾਂ ਕਿੱਦਾਂ ਇਹਨੂੰ ਖੋਲੀ ਦਾ ਕਿੱਦਾਂ, ਇਹਨੂੰ ਕਿੱਦਾਂ ਤੋੜ ਤੋੜ ਕਿੱਦਾਂ ਖੋਲਾਂ ਮੈਂ ਦੱਸ?
ਬਾਬਾ ਜੀ ਤੁਹਾਨੂੰ ਭਗਤ ਮਾੜੇ ਆਪਣੇ ਅੰਦਰ ਅੱਖਾਂ ਮੀਟ ਵੇਖੋ ਸਭ ਚੀਜ਼ਾਂ।
ਅੱਛਾ ਮੈਂ ਆਪਣੇ ਫਿਰ ਮੈਂ ਲਾਲ ਚੜੇਲ ਨੂੰ ਪੁੱਛ ਲੈਣਾ।
ਨਾ ਨਾ ਆਪਣੇ ਅੱਖਾਂ ਮੀਟ ਤੁਹਾਨੂੰ ਸਭ ਪਤਾ ਜਾਣਾ ਨੇ ਜਾਨੀ ਜਾਨ ਜੀ।
ਇੱਕਾ ਮੀਕਾ ਜੀਕਾ ਸ਼ੀਕਾ, ਖੋਲ ਦੇ ਮੈਨੂੰ ਫੋਨ ਖੋਲਣ ਦਾ ਤਰੀਕਾ। ਉਹ ਖੁੱਲ ਗਏ ਖੁੱਲ ਗਏ। ਉਹ ਭਗਤਾ, ਇੱਥੇ ਤੇ ਫੋਟੋਆਂ ਵੀ ਹੁੰਦੀਆਂ ਓਏ।
ਬਾਬਾ ਕੈਮਰਾ ਵੀ ਹੈਗਾ ਚ।
ਉਹ ਲੈ,
ਬਾਬਾ ਤੁਹਾਡੀ ਮੈਂ ਬਾਬਾ ਤੁਹਾਡੀ ਫੋਟੋ ਖਿੱਚਾਂ ਮੈਂ ਚ ਪਹਿਲਾਂ।
ਫਿਲਮਾਂ ਫੁਲਮਾਂ ਵੀ ਆਉਂਦੀਆਂ। ਓਏ ਫੋਟੋ ਬਾਬਿਆਂ ਦੀ ਫੋਟੋ ਨਹੀਂ ਖਿੱਚਣੀ, ਤੂੰ ਆਪਣੇ ਘਰ ਗੱਲ ਕਰ, ਉਹਨਾਂ ਨੂੰ ਪੁੱਛ ਲੈ ਵੀ ਮੈਂ ਚੇਲਾ ਪਾ ਕਿ ਨਾ ਪਾ।
ਉਹ ਉਹ ਤੇ ਕੋਈ ਚੀਜ਼ ਵੇਖਣੀ ਨਹੀਂ ਵੰਨ ਸਵੰਨੀ ਕੋਈ, ਤੁਸੀਂ ਐਵੇਂ ਮਾਰੀ ਤੇ ਗੱਲਾਂ ਮਾਰੀ। ਤੁਹਾਡੀ ਫੋਟੋ ਖਿੱਚੀ ਇੱਕ ਅੱਧੀ ਬਾਬਾ ਜੀ।
ਯਾਰ ਦੁਨੀਆ ਕਿੰਨੀ ਤਰੱਕੀ ਕਰ ਗਈ ਆ, ਮੈਂ ਤੇ ਉਹ ਗੱਲ ਹਨੇਰੇ 'ਚ ਹੀ ਬੈਠਾ ਰਿਹਾ ਹੈਂ। ਕੰਧ ਨਾਲ ਟੱਕਰਾਂ, ਕੰਧ ਨਾਲ ਕਦੇ ਪੱਥਰਾਂ ਤੇ ਟੱਕਰਾਂ ਮਾਰੀਆਂ ਨੇ ਅੱਜ ਤੱਕ, ਮੈਨੂੰ ਸਮਝ ਨਹੀਂ ਆਉਂਦੀ।
ਬਾਬਾ ਜੀ ਵੇਖੋ, ਆਹ ਵੇਖੋ, ਆਹ ਵੇਖੋ, ਤੁਸੀਂ ਆਪਣੇ ਤੇ ਆਪਣੀ ਸ਼ਕਲ ਵੇਖ ਸਕਦੇ ਵੇਖ ਇਹੋ ਜਿਹੀ।
ਆਹ ਓ ਬੱਲੇ ਬੱਲੇ ਬੱਲੇ, ਦਹੀਂ ਨਾ ਭੱਲੇ।
ਮੈਂ ਬਾਬਾ ਜੀ ਨਾਲ ਪਕੌੜੀਆਂ ਨਾਲ ਪੈਣਗੀਆਂ ਦਹੀਂ ਦੇ।
ਹਾਂ
ਐ ਵਧੀਆ ਫੋਟੋ ਆ ਗਈ ਵਿੱਚ।
ਬੱਚਾ, ਤੈਨੂੰ ਹੀ ਇਹੋ ਜਿਹੀਆਂ ਚੀਜ਼ਾਂ ਮੁਬਾਰਕ ਆ, ਤੂੰ ਗੱਲ ਕਰ ਲੈ ਆਪਣੇ ਘਰ, ਪੁੱਛ ਲੈ ਪੁੱਛ ਲੈ ਪੁੱਛ ਲੈ।
ਅੱਛਾ ਬਾਬਾ ਮੈਂ ਘਰ ਗੱਲ ਕਰ ਰਿਹਾ ਹੁਣ।
ਬਾਬੇ ਜਰਾ ਭਗਤੀ ਤੇ ਲੀਨ ਹੋ ਜਾਣ ਫਿਰ ਵੇਖ।
ਹਾਂਜੀ ਹਾਂਜੀ। ਹੈਲੋ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਮੈਂ ਬਹੁਤ ਦੂਰ, ਮੈਂ ਬਹੁਤ ਦੂਰ ਦੂਰ। ਹਾਂਜੀ ਹਾਂਜੀ, ਸਭ ਮੋਹ ਮਾਇਆ ਛੱਡਤੀ। ਹਾਂਜੀ ਹਾਂਜੀ ਹਾਂਜੀ। ਮੈਂ ਨਾ ਪਹਾੜੇ ਬਾਬਾ ਜੀ ਮਿਲੇ ਆਪਣੇ, ਮੈਂ ਉਹਨਾਂ ਚੇਲਾ ਪੈਣ ਲੱਗ ਜਾ ਜੇ। ਹਾਂਜੀ, ਚੇਲਾ ਪੈਣ ਲੱਗਾ ਜੀ ਹੁਣ ਮੈਂ। ਉਹ ਚਾਰ ਸੌ ਸਾਲਾਂ ਦਾ ਇੱਥੇ ਪਹਾੜਾਂ 'ਚ ਮੈਂ ਨਾਲ ਹੀ ਆਣ ਬਾਬਿਆਂ ਦੇ।
ਹੈਂ ਬਾਬਾ ਠੱਗ ਨਾ ਨਾ ਠੱਗ ਠੱਗ ਨਹੀਂ, ਬਹੁਤ ਵਧੀਆ ਸੰਤ ਬੰਦੇ ਨੇ।
ਉਹ ਬਾਬਾ ਢਿੱਡਲ ਸ਼ਾਹ ਮੇਰਾ ਨਾਮ ਆ ਓਏ, ਠੱਗ ਨਹੀਂ।
ਉਹ ਬਾਬਾ ਤੁਹਾਨੂੰ ਤੁਹਾਨੂੰ ਬਾਬਾ ਢਿੱਡਲ ਸ਼ਾਹ। ਹਾਂ ਹਾਂ ਹਾਂਜੀ ਹਾਂਜੀ ਪੈ ਜੇ ਚੱਲੇ। ਚਲੋ ਜੀ ਠੀਕ ਹੈ ਜੀ ਠੀਕ ਹੈ।
ਕੀ ਆਂਦੇ ਪੈ ਜਾ ਚੱਲੇ?
ਬਾਬੇ ਕਹਿੰਦੇ ਬਾਬੇ ਅੱਜ ਕੱਲ੍ਹ ਸਤਾਨ ਬੜੇ ਹੁੰਦੇ ਨੇ, ਤੇ ਮੈਂ ਨਹੀਂ ਬਾਬੇ ਬਹੁਤ ਵਧੀਆ ਬੰਦੇ ਨੇ।
ਹਾਂ,
ਕਹਿੰਦੇ ਠੱਗ, ਮੈਂ ਠੱਗ ਨਾ ਠੱਗ ਲੱਗ ਨਾ ਜਾਂ ਲੱਗ ਨਹੀਂ ਜਾਂਦਾ ਠੱਗ ਨੂੰ।
ਢਿੱਡਲ ਸ਼ਾਹ, ਰਾਜੂ ਢਿੱਡਲ ਸ਼ਾਹ।
ਢਿੱਡਲ ਸ਼ਾਹ, ਰਾਜੂ ਢਿੱਡਲ ਸ਼ਾਹ, ਹਾਂਜੀ ਹਾਂਜੀ।
ਹਾਂ,
ਤੇ ਕਹਿੰਦੇ ਇੱਕ ਬਾਬਾ ਕਵਾੜੀ ਵੀ ਹੁੰਦਾ ਠੱਗ ਪਹਿਲਾਂ ਉਹਦੇ ਵੱਲ ਪੱਲੇ, ਮੈਂ ਨਹੀਂ ਨਹੀਂ ਉਹਦੇ ਬਹੁਤ ਵਧੀਆ ਬਹੁਤ ਸੰਤ ਵਧੀਆ ਬੰਦੇ।
ਉਹ ਚੈਨਲ ਨੂੰ ਨਿਕਲ ਗਿਆ ਵਾ, ਉਹ ਨਹੀਂ ਤੁਹਾਨੂੰ ਹੁਣ ਲੱਭਣਾ।
ਹਾਂ ਹਾਂ
ਹਾਂ, ਉਹ ਨਿਕਲ ਗਿਆ ਚੈਨਲ ਨੂੰ।
ਹਾਂ ਬਾਬੇ ਤੁਹਾਨੂੰ ਤੁਹਾਨੂੰ ਬੜਾ ਪਤਾ ਕੀ ਗੱਲ।
ਉਹ ਆਪਣਾ ਗੁਰ ਭਾਈ ਰਿਹਾ ਵਾ, ਉਹ ਨਿਕਲ ਗਿਆ ਵਾ, ਭੱਜ ਗਿਆ, ਹੁਣ ਨਹੀਂ ਉਹ ਤੁਹਾਨੂੰ ਮਿਲਣਾ।
ਮੈਂ ਠੱਗ ਨੂੰ ਠੱਗ ਸਭ ਠੱਗ ਜਾਂਦੇ।
ਹਾਂ, ਉਹਨੇ ਉਹਨੇ ਹੁਣ ਪਤਾ ਕੀ ਕੀਤਾ ਵਾ?
ਹਾਂਜੀ।
ਉਹਨੇ ਇਹ ਇਸ ਤਰ੍ਹਾਂ ਇਸ ਤਰ੍ਹਾਂ ਦਾੜੀ ਨੂੰ ਕਰਕੇ ਨਾ ਏਦਾਂ ਐਉਂ ਵਿੱਚ ਘੁੰਗਰੂ ਜੇ ਪਾ ਕੇ ਤੇ ਐਉਂ ਐਉਂ ਬੰਨੀ ਚੀਕੂ ਮਿਕੂ ਸ਼ੀਕੂ ਬੋਲਦਾ ਐਉਂ ਕਰਕੇ।
ਤੇ ਚੀ ਚੂਚਾਂ ਕਰਦਾ, ਚੂਚਾਂ ਕਰਦਾ, ਚੂਚਾਂ ਚੂਚਾਂ ਕਰਦਾ।
ਹਾਂ, ਚੂਚਣਾ ਚਾਚਮ ਛਾ। ਅੱਛਾ, ਹੁਣ ਤੂੰ ਚੇਲਾ ਪੱਕਾ ਪੈਣਾ?
ਹਾਂ ਬਾਬਾ ਜੀ ਪੈ ਗਿਆ ਤੁਹਾਡਾ ਹੰਡਰਡ ਪਰਸੈਂਟ।
ਕੋਲਡ ਡਰਿੰਕ ਵੀ ਪੀ ਲਈ?
ਕੋਲਡ ਡਰਿੰਕ ਪੀ ਲਈ ਬਾਬੇ ਨੇ, ਬਾਬਾ ਜੀ ਮੰਨ ਗਏ ਬਾਬੇ।
ਮੰਨ ਗਿਆ ਬਾਬੇ ਕੋਲਡ ਡਰਿੰਕ ਵਾਲਿਆਂ ਨੂੰ? ਰੁਪਈਆ ਸੁੱਟ ਤੇ ਮੇਲਾ ਲੁੱਟ, ਨਹੀਂ ਤੇ ਇੱਥੋਂ ਛੇਤੀ ਜਾ ਉੱਠ।
ਬਾਬਾ ਰੁਪਈਆ ਦੇ ਕੋਲ ਨਹੀਂ ਹੈਗਾ, ਪੈਸਾ ਤੇ ਪੱਲੇ ਕੋਈ ਨਹੀਂ।
ਨਾ ਭਾਦਰੋਂ ਨਾ ਸੌਣ, ਭਾਂਦੂ ਤੇਰੀ ਧੌਣ। ਮੈਂ ਚੇਲਾ ਇਤਰੇ ਪੈਣ ਆ ਗਿਆ। ਚੱਲ ਜਾ, ਤੂੰ ਪੱਕਾ ਚੇਲਾ ਆਪਣਾ ਹੁਣ।
ਨਹੀਂ ਬਾਬਾ ਜੀ ਇੱਦਾਂ ਨਾ ਇੱਦਾਂ ਨਹੀਂ ਬਾਬਾ, ਸੋਟੀ ਨਹੀਂ ਮਾਰਨੀ ਸੀ ਸੋਟੀ ਦਾ ਤੁਹਾਡੀ ਮੈਂ ਆ ਤੁਹਾਡੀ ਸੋਟੀ ਉੱਡ ਗਈ ਉਧਰ ਗਿਆ ਮੈਂ ਆ ਗਈ। ਹੁਣ ਹੁਣ ਤੁਹਾਡੇ ਪੱਕੇ ਚੇਲੇ ਪੈ ਗਏ, ਅਸੀਂ ਘਰ ਵੀ ਕਹਿ ਤਾ ਵਾ ਤੇ
ਉਹ ਉਹ ਜਾ ਪੱਥਰ ਕੁੱਟ, ਰੁਪਈਆ ਸੁੱਟ ਤੇ ਮੇਲਾ ਲੁੱਟ।
ਹੁਣ ਤੇ ਹਾਂ।